ਤੁਸੀਂ ਕਿੱਦਾਂ ਬੋਲਦੇ ਪਏ ਜੇ ਮੈਨੂੰ? ਮੈਨੂੰ ਅੱਜ ਤੱਕ ਨਾ ਮੰਮੀ ਪਾਪਾ ਨੇ ਕਦੀ ਏਦਾਂ ਮੈਨੂੰ ਡਾਂਟਿਆ ਜਿੱਦਾਂ ਤੁਸੀਂ ਮੈਨੂੰ ਉੱਚੀ ਆਵਾਜ਼ 'ਚ ਬੋਲਦੇ ਪਏ ਜੇ। ਮੈਂ ਸੇਵਕ ਨੂੰ ਦੱਸ ਦੇਣਾ ਜੇ।
ਤੂੰ ਸੇਵਕ ਨੂੰ ਦੱਸ, ਜਿਹਨੂੰ ਮਰਜ਼ੀ ਦੱਸ, ਕਿਹਦੀ ਗਲਤੀ ਆ ਨਾ ਉਹ ਫਿਰ ਮੈਂ ਦੱਸ ਦੂੰਗਾ ਮੌਕੇ ਤੇ, ਠੀਕ ਆ?
ਪਰ ਮੈਂ ਸੁੱਖ ਕੀਤਾ ਕੀ ਆ? ਮੈਂ ਚਾਰ ਗੱਲਾਂ ਹੀ ਕੀਤੀਆਂ ਨੇ। ਜੇ ਕੱਲ ਇਹਦਾ ਭਰਾ ਹੁੰਦਾ ਤੇ ਮੈਂ ਵੀ ਉਹਨਾਂ ਏਦਾਂ ਹੀ ਬਹਿਣਾ ਖਲੋਣਾ ਸੀ। ਦਿਓਰ ਨਾਲ ਏਦਾਂ ਹੀ ਕੀ ਹੋ ਗਿਆ? ਕੀ ਕਹਿਤਾ ਸੀ ਮੈਂ? ਕਰਤੀ ਨਾ ਇਹਨੇ ਫੇਰ ਉਹੀ ਗੱਲ ਅਰਜਨ ਵਰਗੀ। ਮੈਂ ਸੋਚਿਆ ਸੀ ਅਰਜਨ ਦਾ ਨਾਮ ਨਹੀਂ ਲਵਾਂਗੀ, ਪਰ ਇਹਨਾਂ ਵਰਗੇ ਬੰਦੇ ਨਾ ਯਾਦ ਕਰਾ ਹੀ ਦਿੰਦੇ ਨੇ। ਲਵਾਂਗੀ ਮੈਂ ਨਾਮ ਅਰਜਨ ਦਾ, 100 ਵਾਰੀ ਲਵਾਂਗੀ। ਮੈਂ ਮੰਮੀ ਨੂੰ ਫੋਨ ਕਰਦੀ ਆ, ਮੈਨੇ ਏਦਾਂ ਬੋਲਿਆ ਵਾ ਸੁੱਖ।
ਸਿਮਰਤ।
ਹਾਂਜੀ।
ਮੈਂ ਨਾ ਤੇਰੇ ਨਾਲ ਨਾ ਇੱਕ ਗੱਲੋਂ ਨਾਰਾਜ਼ ਆ।
ਕਿਉਂ, ਹੁਣ ਮੈਂ ਕੀ ਕਰਤਾ?
ਵੇਖੋ, ਤੁਸੀਂ ਦੋਵੇਂ ਨਾ ਮੇਰੇ ਆਖੇ ਨੀ ਲੱਗਦੇ, ਨਿਆਣਿਆਂ ਵਾਲੀਆਂ ਹਰਕਤਾਂ ਕਰਦੇ। ਕੱਲ ਨੂੰ ਨਾ ਲੋਕਾਂ ਨੇ ਨਾ ਜਦੋਂ ਮੁੰਡਾ ਬਿਮਾਰ ਹੋ ਗਿਆ ਨਾ, ਤੁਹਾਨੂੰ ਕੁਛ ਨੀ ਕਹਿਣਾ, ਉਹਨਾਂ ਮੈਨੂੰ ਕਹਿਣਾ, ਕਹਿਣਾ ਤੂੰ ਤੇ ਸਿਆਣੀ ਬਿਆਣੀ ਹਾਂ, ਤੂੰ ਵੀ ਨੀ ਰੋਕਿਆ, ਬੁਲਟ ਤੇ ਉਹਨਾਂ ਜਾਣਾ ਸੀ, ਨਿੱਕਾ ਜਿਹਾ ਜੇ ਨਿਆਣਾ ਤੂੰ ਨਾਲ ਤੋਰਤਾ ਵਾ, ਜੇ ਉਹਨੂੰ ਹਵਾ ਹੁਵਾ ਲੱਗ ਗਈ ਤੇ ਫੇਰ?
ਮੰਮੀ, ਮੈਂ ਤੁਹਾਨੂੰ ਪਤਾ ਤੇ ਹੈਗਾ, ਮੈਂ ਹੁਣ ਉਹਨਾਂ ਸਾਹਮਣੇ ਕੀ ਬੋਲਦੀ। ਹੁਣ ਉਹ ਆਏ ਆ, ਉਹਦਾ ਦੋਸਤ ਆਇਆ ਸੀ ਤੇ ਉਸੇ ਵੇਲੇ ਬੁਲਟ ਸਟਾਰਟ ਕੀਤਾ ਤੇ ਬੱਚਾ ਲੈ ਕੇ ਨਾਲ ਹੀ ਚੱਲ ਗਏ ਉਹ। ਮੇਰਾ ਹੁਣ ਥੋੜੀ ਇਹ 'ਚ ਕੋਈ ਕਸੂਰ ਆ? ਜਿੰਨਾ ਮਰਜ਼ੀ ਮੈਂ ਉਹਨਾਂ ਨੂੰ ਕਹਿ ਲਓ, ਨਹੀਂ ਮੰਨਦੇ ਮੇਰੀ ਗੱਲ।
ਤੂੰ ਤੇ ਲਾਗੇ ਬੈਠੀ ਆ, ਤੂੰ ਢੋਂਦੀ, ਮੈਂ ਤੇ ਜਿੰਨੇ ਚਿਰ ਨੂੰ ਪਤਾ ਲੱਗਾ ਮੈਨੂੰ ਬਾਹਰੋਂ ਆਵਾਜ਼ਾਂ ਮਾਰਦੀ ਗਈ, ਉਹ ਤੇ ਓਨੇ ਚਿਰ ਨੂੰ ਨਿਕਲ ਵੀ ਗਏ, ਕਿ ਮੈਂ ਰੋਕਾਂ ਉਹਨਾਂ ਨੂੰ ਕਿੱਦਾਂ?
ਬਸ ਇਹੋ ਕਹਿ ਕੇ ਚੱਲ ਗਏ, ਸਿਮਰਤ ਮੈਂ ਆਇਆ ਆਇਆ, ਬਸ ਕਰਕੇ ਚੱਲ ਗਏ ਉਸੇ ਵੇਲੇ।
ਚੱਲ ਇਹ ਗੱਲਾਂ ਤਾਂ ਹੁਣ ਤੂੰ ਛੱਡ, ਸੇਵਕ ਆਉਂਦਾ ਨਾ ਤੇ ਉਹਦੀ ਵੀ ਮੈਂ ਕਲਾਸ ਲਾਉਣੀ ਆ ਵੀ ਅੱਗੇ ਤੋਂ ਇਦਾਂ ਨਹੀਂ ਲੈ ਕੇ ਜਾਣਾ ਮੁੰਡੇ ਨੂੰ। ਤੇ ਮੈਨੂੰ ਇਹ ਦੱਸ ਵੀ ਹਰਪ੍ਰੀਤ ਦਾ ਤੈਨੂੰ ਕੋਈ ਫੋਨ ਫਾਨ ਨਹੀਂ ਆਇਆ?
ਮੰਮੀ, ਫੋਨ ਇੱਕ ਕੇ ਦੋ, ਤੁਹਾਨੂੰ ਪਤਾ 10-10, 15-15 ਮਿੰਟ ਬਾਅਦ ਉਹਦਾ ਫੋਨ ਆਈ ਜਾਂਦਾ। ਨਿੱਕੀ ਨਿੱਕੀ ਗੱਲ ਮੈਨੂੰ ਦੱਸੀ ਜਾਂਦੇ ਆ, ਅੱਜ ਇੱਥੇ ਘੁੰਮਣ ਗਏ ਸੀ, ਆਹ ਖਾਧਾ ਸੀ, ਇੱਥੇ ਚੱਲੇ, ਆਹ ਕੀਤਾ, ਉਹ ਕੀਤਾ। ਮੈਨੂੰ ਸਮਝ ਨਹੀਂ ਆਉਂਦੀ ਤੇਰੀ ਨੂੰ ਹੋ ਕੀ ਗਿਆ ਵਾ। ਇੰਨਾ ਨਹੀਂ ਕਦੀ ਵੀ ਮਤਲਬ ਕਿ ਫੋਨ ਤੇ ਨਹੀਂ ਪਹਿਲਾਂ ਇੰਨਾ ਚਿਰ ਲੱਗੇ ਰਹਿੰਦੇ ਹੁੰਦੇ, ਹੁਣ ਹਰ ਗੱਲ ਨਾ ਅਗਲੇ ਬੰਦੇ ਦੇ ਕੰਨ 'ਚ ਪਾਉਣਾ ਚਾਹੁੰਦੇ ਆ ਕਿ ਹਾਂ ਜਾਂ ਅਗਲੇ ਬੰਦੇ ਨੂੰ ਪਤਾ ਲੱਗ ਜੇ ਕਿ ਅਸੀਂ ਆਹ ਚੀਜ਼ ਕਰਨ ਦੇ ਆ।
ਵੇਖਿਆ ਨਾ ਇਹਦੀਆਂ ਫੇਰ ਨਿਆਣਿਆਂ ਵਾਲੀਆਂ ਉਹ ਹਰਕਤਾਂ ਨਾ, ਵੀ ਜੇ ਤੈਨੂੰ ਹੁਣ ਜੇ ਮੁੰਡਾ ਚੰਗਾ ਮਿਲ ਗਿਆ ਵਾ, ਉਹਨੇ ਤੈਨੂੰ ਆਜ਼ਾਦੀ ਦਿੱਤੀ, ਇਹਦਾ ਮਤਲਬ ਇਹ ਥੋੜਾ ਕਿ ਉਹਦਾ ਨਜਾਇਜ਼ ਫਾਇਦਾ ਚੁੱਕਣਾ ਵਾ। ਤੂੰ ਨਿੱਕੀ ਨਿੱਕੀ ਗੱਲ ਪਿੱਛੇ ਫੋਨ ਕਰੀ ਜਾਣਾ ਵਾ। ਤੂੰ ਆਪਣੇ ਘਰ ਵੱਲ ਧਿਆਨ ਦੇ।
ਚਲੋ ਉਹਨਾਂ ਦੀ ਵੀ ਚਲੋ ਗੱਲ ਸਹੀ ਆ, ਫਿਰ ਵੀ ਜਦੋਂ ਬੰਦੇ ਨੂੰ ਖੁਸ਼ੀ ਹੋਵੇ ਬੰਦਾ ਵੰਡਦਾ ਹੀ ਆ, ਦੱਸਦਾ ਹੀ ਅਗਲੇ ਬੰਦੇ ਨੂੰ ਕਿ ਮੈਂ ਖੁਸ਼ ਆ, ਅਗਲਾ ਬੰਦਾ ਵੀ ਖੁਸ਼ ਹੋਵੇ।
ਪਰ ਨਹੀਂ ਨਾ ਪੁੱਤ, ਭਾਵੇਂ ਤੇ ਤੂੰ ਉਹਦੀ ਭੈਣ ਹੀ ਆ, ਤੂੰ ਤੇ ਚਲੋ ਤੈਨੂੰ ਤੇ ਸੁਣ ਕੇ ਖੁਸ਼ੀ ਹੁੰਦੀ ਆ, ਫਿਰ ਵੀ ਕਹਿੰਦੇ ਹੁੰਦੇ ਨਾ ਕਈ ਵਾਰੀ ਆਪਣੀ ਹੀ ਨਜ਼ਰ ਲੱਗ ਜਾਂਦੀ ਆ। ਹਰ ਗੱਲ ਖੁਸ਼ੀ ਦੀ ਨਾ ਕਿਸੇ ਨਾਲ ਸ਼ੇਅਰ ਨਹੀਂ ਕਰੀਦੀ, ਨਜ਼ਰੀਆਂ ਜਾਂਦੀਆਂ ਖੁਸ਼ੀਆਂ। ਉਹਨੂੰ ਪਤਾ ਤੇ ਹੈਗਾ ਅੱਗੇ ਤੇ ਉਹਨੂੰ ਇੰਨੀਆਂ ਨਜ਼ਰਾਂ ਲੱਗੀਆਂ, ਅੱਗੇ ਤੇ ਇੰਨਾ ਕੁਛ ਉਹਦੇ ਨਾਲ ਹੋ ਗਿਆ ਵਾ। ਅੱਛਾ ਮੇਰੀ ਗੱਲ ਸੁਣ, ਜੇ ਤੈਨੂੰ ਇੰਨੇ ਫੋਨ ਕਰਦੀ ਤੇ ਨਾਲ ਨੇ ਕਦੀ ਲੀਨ ਬਾਰੇ ਕੋਈ ਜ਼ਿਕਰ ਨਹੀਂ ਕੀਤਾ? ਉਹਨੂੰ ਨਹੀਂ ਯਾਦ ਕਰਦੀ?
ਨਹੀਂ ਮੰਮਾ, ਜਿੰਨੀ ਵਾਰੀ ਉਹਨਾਂ ਨੇ ਮੈਨੂੰ ਫੋਨ ਕੀਤਾ ਨਾ, ਉਹਨਾਂ ਨੇ ਇੱਕ ਵਾਰੀ ਕੁੜੀ ਦਾ ਜ਼ਿਕਰ ਨਹੀਂ ਕੀਤਾ ਕਿ ਜਾਂ ਮੇਰਾ ਦਿਲ ਨਹੀਂ ਲੱਗਦਾ, ਕਿ ਤੁਹਾਡੀ ਗੱਲ ਹੁੰਦੀ ਮਾਮੀ ਨਾਲ ਜਾਂ ਲੀਨ ਬਾਰੇ ਤੁਸੀਂ ਪੁੱਛਿਆ ਵਾ, ਕੋਈ ਗੱਲ ਦਾ ਜ਼ਿਕਰ ਨਹੀਂ ਕਰਨ ਦੇ।
ਹੈਂ, ਕਿੱਦਾਂ ਦੀ ਆ, ਇਹਨੂੰ ਇੰਨਾ ਕਿ ਆਪਣੇ 'ਚ ਹੀ ਮਸਤ ਹੋ ਗਈ, ਕੁੜੀ ਨੂੰ ਭੁੱਲ ਹੀ ਗਈ।
ਵੈਸੇ ਕਹਿੰਦੇ ਹੁੰਦੇ ਨਾ ਕਿ ਮਾਂ ਪਿਓ ਦੀਆਂ ਕਰਨੀਆਂ ਬੱਚਿਆਂ ਦੇ ਅੱਗੇ ਕਈ ਵਾਰੀ ਹੁੰਦੀਆਂ, ਉਹ ਹਿਸਾਬ ਹੀ ਹੋ ਗਿਆ ਕਿ ਚਲੋ ਮਾਂ ਪਿਓ ਤੇ ਉਹ ਵੀ ਜੇਲ੍ਹ 'ਚ ਬੈਠਾ ਵਾ, ਇਹਦਾ ਵੀ ਵਿਆਹ ਹੋ ਗਿਆ ਵਾ, ਇਹ ਵੀ ਆਪਣੇ ਘਰ ਖੁਸ਼ ਆ, ਤੇ ਸਜ਼ਾ ਤੇ ਕੁੜੀ ਵਾਸਤੇ ਬਣ ਗਈ ਨਾ।
ਨਹੀਂ ਮੰਮੀ, ਏਦਾਂ ਨਾ ਕਹੋ, ਮਾਂ ਪਿਓ ਦੇ ਕੀਤੇ ਬੱਚਿਆਂ ਗਾੜੀ ਨਾ ਹੀ ਆਉਣ ਤੇ ਚੰਗੀ ਗੱਲ ਆ। ਉਹਦਾ ਵਿਚਾਰੀ ਨਿੱਕੀ ਜਿਹੀ ਜਾਨ ਦਾ ਕੀ ਕਸੂਰ ਆ?
ਮੇਰਾ ਕਿਹੜਾ ਪੁੱਤ ਦਿਲ ਕਰਦਾ ਕਹਿਣ ਨੂੰ, ਮੈਂ ਤੇ ਇਹੋ ਕਹਿੰਨੀ ਆ ਜੇ ਪਿਓ ਇਹੋ ਜਿਹਾ ਸੀ ਘੱਟੋ ਘੱਟ ਮਾਂ ਇਹਨਾਂ ਨੂੰ ਦਿਲੋਂ ਕੱਢੇ। ਮੈਨੂੰ ਤਾਂ ਲੱਗਦਾ ਉਹਨੇ ਉਹਨੂੰ ਭੁੱਲ ਹੀ ਜਾਣਾ ਵਾ, ਉਹ ਤੇਰੀ ਮਾਮੀ ਨੂੰ ਹੀ ਸਾਂਭਣੀ ਪੈਣੀ ਆ।
ਮੰਮੀ, ਏਦਾਂ ਨਹੀਂ ਹੋ ਸਕਦਾ ਕਿ ਮਾਮੀ ਉਹਨੂੰ ਮਾਂ ਬਣ ਕੇ ਹੀ ਪਾਲੇ? ਹੁਣ ਵੇਖੋ, ਕਈਆਂ ਦੇ ਦੇਰ ਬਾਅਦ ਵੀ ਬੱਚੇ ਹੁੰਦੇ ਆ, ਤੇ ਜਦੋਂ ਵੱਡੀ ਹੋਊਗੀ ਆਪੇ ਕਹਿ ਦੇਣਗੇ ਕਿ ਥੋੜੀ ਦੇਰ ਬਾਅਦ ਹੋਈ ਆ ਹਰਪ੍ਰੀਤ ਦੀਦੀ ਦੇ ਬਾਅਦ। ਬਸ ਜ਼ਿਆਦੀ ਗੱਲ ਆ ਹਰਪ੍ਰੀਤ ਦੀਦੀ ਦੀ ਆ, ਉਹ ਵੀ ਇੰਨੀ ਗੱਲ ਕਹਿ ਦੇ, ਉਹ ਨਾ ਬਸ ਜ਼ਿਕਰ ਕਰੇ ਉਹਦੇ ਗਾੜੀ ਕਿ ਹਾਂ ਜਾ ਕੇ ਮੈਂ ਤੇਰੀ ਮਾਂ ਵਾਂ ਤੇ ਇਹ ਤੇਰੀ ਨਾਨੀ ਆ। ਬਸ ਮੇਨ ਗੱਲ ਇਹੋ ਹੀ ਆ ਨਾ ਹੁਣ।
ਪੁੱਤ, ਇਹ ਗੱਲਾਂ ਲੁਕਾਈਆਂ ਲੁਕਦੀਆਂ ਨਹੀਂ, ਜਿੰਨਾ ਮਰਜ਼ੀ ਕਹਿ ਲਓ ਨਾ, ਕਦੀ ਨਾ ਕਦੀ ਨਾ ਘੁੰਮ ਫਿਰ ਕੇ ਨਾ ਗੱਲਾਂ ਸਾਹਮਣੇ ਆ ਹੀ ਜਾਂਦੀਆਂ ਵਾ। ਤੇ ਜਦੋਂ ਕੁੜੀ ਨੂੰ ਕੱਲ ਨੂੰ ਜਵਾਨ ਹੋਈ ਨੂੰ ਪਤਾ ਲੱਗੂਗਾ ਕਿ ਮੈਨੂੰ ਗਲਤ ਫੈਮਿਲੀ 'ਚ ਰੱਖਿਆ ਵਾ, ਕਿ ਮੇਰੀ ਨਾਨੀ ਆ ਮਾਂ ਨਹੀਂ ਆ, ਤੇ ਫੇਰ ਵੇਖ ਉਹ ਵੱਡੀ ਭੈਣ ਨਹੀਂ ਆ, ਮੇਰੀ ਮਾਂ ਵਾ ਅਸਲੀ, ਤੇ ਕਿੰਨਾ ਗਲਤ ਅਸਰ ਪੈਂਦਾ ਨਾ ਬੱਚੇ ਤੇ। ਇਹਨਾਂ ਚੰਗਾ ਕਿ ਬੱਚੇ ਨੂੰ ਪਹਿਲੇ ਸੱਚ ਦੱਸਿਆ ਚੰਗਾ ਵਾ। ਪਾਲਣਾ ਹੀ ਆ, ਨਾਨੀ ਬਣ ਕੇ ਪਾਲੇ। ਬਸ ਇਹ ਆ ਵਿੱਚੋਂ ਨਾ ਮੈਨੂੰ ਇੱਕ ਗੱਲ ਦਾ ਇਹ ਵੀ ਡਰ ਖਾਂਦਾ ਵਾ ਤੇ ਜੇ ਤੇਰੀ ਮਾਮੀ ਉਹਨੂੰ ਪਾਲੂਗੀ ਤਾਂ ਸੱਚੀ ਮੁੱਚੀ ਨਾਨੀ ਬਣ ਕੇ ਪਾਲੇ, ਕਿਤੇ ਜਿੱਦਾਂ ਤੈਨੂੰ ਪਾਲਿਆ ਮਾਮੀ ਬਣ ਕੇ, ਉਹ ਕੰਮ ਨਾ ਕਰ ਦੇਵੇ।
ਕੀ? ਨਹੀਂ ਮੰਮੀ, ਹੁਣ ਨਾ ਮਾਮੀ ਦਾ ਜਿੱਦਾਂ ਦਾ ਸੁਭਾਅ ਬਦਲ ਗਿਆ ਨਾ, ਮੈਨੂੰ ਤਾਂ ਲੱਗਦਾ ਜੇ ਮਾਮੀ ਓਪਰਾ ਬੱਚਾ ਲੈ ਕੇ ਵੀ ਪਾਲੂਗੀ ਨਾ, ਤਾਂ ਵੀ ਉਹਨੂੰ ਗਲ ਨਾਲ ਲਾ ਕੇ ਰੱਖੂਗੀ। ਇੰਨੀ ਵੱਡੀ ਜੇ ਠੋਕਰ ਜੋ ਲੱਗ ਚੁੱਕੀ ਆ ਆਪਣੀ ਧੀ ਤੋਂ, ਉਹਨਾਂ ਨੇ ਵੇਖ ਲਿਆ ਵਾ ਕਿ ਜੋ ਮੈਂ ਸਿਮਰਤ ਨਾਲ ਕੀਤਾ, ਮੈਂ ਨਹੀਂ ਚਾਹੁੰਦੀ ਕਿ ਗਾਂਹ ਕਦੀ ਕਿਸੇ ਨਾਲ ਹੋਵੇ। ਤੇ ਉਹਨਾਂ ਨੇ ਨਾ ਬੜੇ ਪਿਆਰ ਨਾਲ ਰੱਖਣੀ, ਇੰਨਾ ਮੈਨੂੰ ਪਤਾ। ਇਹ ਤੇ ਵੈਸੇ ਵੀ ਉਹਨਾਂ ਦੀ ਦੋਹਤੀ ਆ, ਬੜੇ ਪਲਕਾਂ ਤੇ ਰੱਖੂਗੀ। ਮੇਰੇ ਨਾਲ ਚਲੋ ਜੋ ਉਹਨਾਂ ਨੇ ਕੀਤਾ ਸੋ ਹੋ ਗਿਆ, ਮੈਂ ਤੇ ਹੰਢ ਲਈਆਂ। ਮੈਂ ਤੇ ਕਹਿੰਦੀ ਪਰਮਾਤਮਾ ਗਾਂਹ ਨਾ ਕੋਈ ਹੰਡੇ ਏਦਾਂ ਦਾ।
ਸਹੀ ਗੱਲ ਪੁੱਤ, ਇਹੋ ਜਿਹੇ ਦਿਨ ਤੇ ਨਾ ਰੱਬ ਕਿਸੇ ਨਾ ਦੁਸ਼ਮਣ ਨੂੰ ਵੀ ਨਾ ਵਿਖਾਵੇ।
ਸਹੀ ਗੱਲ ਹੈ ਮੰਮੀ।
ਅੱਛਾ ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਸੱਚ ਦੱਸਣਾ ਸੀ, ਸਵੇਰੇ ਤੇਰੀ ਮਾਮੀ ਦਾ ਵੀ ਫੋਨ ਆਇਆ ਸੀਗਾ।
ਕੀ ਕਹਿੰਦੇ?
ਕੀ ਕਹਿਣਾ ਕੀ, ਵਿਚਾਰੇ ਕਹਿਣ ਦੇ ਕਿ ਮੇਰਾ ਨਾ ਘਰ ਕੱਲੀ ਦਾ ਦਿਲ ਨਹੀਂ ਲੱਗਣ ਦਿਆ ਤੇ ਮੈਨੂੰ ਹਰਪ੍ਰੀਤ ਦੀ ਵੀ ਬੜੀ ਯਾਦ ਆਉਣ ਡਈ ਆ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆ ਜਾਓ, ਕਹਿੰਦੇ ਤੁਹਾਨੂੰ ਮਿਲਣ ਨੂੰ ਬੜਾ ਦਿਲ ਕਰਨ ਦਿਆ। ਮੈਂ ਕਿਹਾ ਅਸੀਂ ਤੇ ਜਾਣਾ ਵਾ ਅੱਜ ਤਾਂ ਹਰਪ੍ਰੀਤ ਵੱਲ ਵੀ, ਵੀ ਅਸੀਂ ਉਸ ਦਿਨ ਦੇ ਗਏ ਨਹੀਂ ਆ ਜਦੋਂ ਦਾ ਵਿਆਹ ਆ, ਤੇ ਅਸੀਂ ਮੈਂ ਕਿਹਾ ਅੱਜ ਮਿਲਣ ਜਾਣਾ ਵਾ ਤੇ ਆ ਜਾਓ ਤੁਸੀਂ ਵੀ, ਕੋਈ ਗੱਲ ਨਹੀਂ ਨਾਲ ਚੱਲ ਪਿਓ, ਕੋਈ ਪਤਾ ਨਹੀਂ ਭਾਵੇਂ ਆ ਹੀ ਜਾਣ।
ਹਾਂ ਹਾਂ ਹਾਂਜੀ। ਆ ਹੀ ਜਾਣ ਤੇ ਚਲੋ ਵਧੀਆ ਗੱਲ ਆ, ਆਪਾਂ ਵੀ ਜਾਣਾ ਨਾਲ ਉਹਨਾਂ ਨੂੰ ਵੀ ਲੈ ਚੱਲਦੇ ਆ।
ਆਹੋ ਇਹ ਤਾਂ ਹੈ, ਚਲੋ ਵੀ ਮਿਲ ਆਉਣਗੇ।
ਹਾਂ।
ਨਾਲੇ ਕਰਨ ਵੀ ਕੀ ਹੁਣ ਘਰ ਕਿੱਦਾਂ ਦਿਲ ਲੱਗਦਾ ਕੱਲਿਆਂ ਦਾ, ਸਾਰੀ ਦਿਹਾੜੀ ਮਾਮਾ ਜੀ ਤੇਰੇ ਉਂਝ ਫੇਰ ਕਹਿੰਦੇ ਬਾਹਰ ਚਲੇ ਗਏ ਆ, ਇੱਥੇ ਦੁਕਾਨਾਂ ਦਾ ਹਿਸਾਬ ਬਣਿਆ ਨਹੀਂ ਉਹਨਾਂ ਦਾ। ਮੈਂ ਤਾਂ ਕਿਹਾ ਸੀ ਹੈਲਪ ਤੁਹਾਡੀ ਕਰ ਦਿੰਦੇ ਤੇ ਚੁੱਪ ਕਰਕੇ ਭਾਜੀ ਨੂੰ ਇੱਥੇ ਰੱਖੋ, ਕੋਈ ਨਹੀਂ ਦੁਕਾਨਾਂ ਦਾ ਲੈ ਲਓ ਤੁਸੀਂ, ਕੋਈ ਗੱਲ ਨਹੀਂ ਜਿੰਨੇ ਪੈਸੇ ਘੱਟਦੇ ਦੇ ਦਿੰਦੇ ਆ।
ਹੂੰ। ਹੂੰ।
ਪਰ ਪਤਾ ਨਹੀਂ ਹਜੇ ਕਹਿੰਦੇ ਸੀ ਮੈਂ ਸਲਾਹ ਕਰਕੇ ਦੁਬਾਰਾ ਫੇਰ ਦੱਸੂੰਗੀ।
ਗੱਲ ਦੱਸਾਂ ਕੀ ਹੈ ਮੰਮੀ, ਮਾਮੀ ਤੇ ਚਲੋ ਮੰਨ ਵੀ ਜਾਵੇ, ਪਰ ਜਿਹੜਾ ਮਾਮਾ ਜੀ ਆ ਨਾ, ਉਹ ਥੋੜੇ ਜਿਹੇ ਤੁਹਾਨੂੰ ਪਤਾ ਉਹਨਾਂ ਦਾ ਸੁਭਾਅ ਵੀ ਕਿੱਦਾਂ ਦਾ, ਉਹ ਨਹੀਂ ਚਾਹੁੰਦੇ। ਉਹ ਤੇ ਕਹਿੰਦੇ ਨੇ ਨਾ, ਪੁਰਾਣੇ ਸਮੇਂ 'ਚ ਗੱਲ ਹੈਗੀ ਨਾ, ਧੀਆਂ ਦੇ ਘਰ ਦਾ ਤੇ ਪਾਣੀ ਨਹੀਂ ਪੀਤਾ ਜਾਂਦਾ, ਤੇ ਉਹਦੇ ਫਿਰ ਪੈਸਿਆਂ ਵਾਲੀ ਗੱਲ ਉਹ ਕਿੱਦਾਂ ਕਰਨਗੇ ਹਾਂ ਇਹ ਚੀਜ਼ ਨੂੰ।
ਚੱਲ ਪੁੱਤ, ਅੱਜ ਕੱਲ ਨਹੀਂ ਇਹਨਾਂ ਚੀਜ਼ਾਂ ਨੂੰ ਕੋਈ ਵੇਖਦਾ, ਨਾਲੇ ਪੈਸੇ ਦਾ ਲੈਣ ਦੇਣ ਤੇ ਬਣਿਆ ਹੀ ਆ। ਕੋਈ ਗੱਲ ਨਹੀਂ, ਜੇ ਉੱਦਾਂ ਨਹੀਂ ਲੈਣੇ ਤੇ ਉਧਾਰੇ ਸਮਝ ਕੇ ਲੈ ਲੈਣ। ਤੇਰੇ ਪਾਪਾ ਦਾ ਵੀ ਮੈਨੂੰ ਫੋਨ ਆਇਆ ਸੀ, ਕਹਿੰਦੇ ਭਾਜੀ ਉਹਨਾਂ ਨੂੰ ਕਹਿ ਕਿ ਤੁਸੀਂ ਝਿਜਕੋ ਨਾ, ਸਗੋਂ ਤੂੰ ਕਰੀ ਆਪਣੇ ਮਾਮੇ ਨਾਲ ਗੱਲ ਕਿ ਤੁਸੀਂ ਪੈਸੇ ਲੈ ਲਓ ਸਾਡੇ ਕੋਲ, ਕੋਈ ਗੱਲ ਨਹੀਂ, ਤੇ ਕਰੋ ਆਪਣਾ ਕੰਮ ਕਾਰ ਇੱਥੇ ਹੀ।
ਹੂੰ। ਹਾਂ,
ਆਉਂਦੀ ਨਾ ਆਪਣੀ ਮਾਮੀ ਤੇ ਤੂੰ ਵੀ ਉਹਨਾਂ ਨਾਲ ਗੱਲ ਕਰੀ, ਥੋੜੀ ਜਿਹੀ ਸ਼ੁਰੂ ਕਰੀ ਗੱਲ, ਚੰਗਾ?
ਕੋਈ ਗੱਲ ਨਹੀਂ, ਮੈਂ ਰੱਖੂੰਗੀ ਇਹ ਚੀਜ਼ ਉਹਨਾਂ ਦੇ ਗਾੜੀ।
ਹਾਂ, ਕਿਉਂਕਿ ਤੇਰੇ ਪਾਪਾ ਦਾ ਵੀ ਫੋਨ ਆਇਆ, ਕਹਿੰਦੇ ਇਸ ਗੱਲ ਵੱਲ ਨਾ ਆਓ ਤੁਸੀਂ ਪੈਸਿਆਂ ਦੀ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਜਿੰਨੇ ਲੋੜ ਤੁਸੀਂ ਮੈਨੂੰ ਦੱਸੋ, ਮੈਂ ਪਾ ਦਿੰਦਾ ਪੈਸੇ।
ਮੁੰਡਾ ਨਹੀਂ ਸੀ ਭੇਜਣਾ ਤੂੰ ਠੰਡ ਵਿੱਚ। ਆ ਵੇਖ, ਮੈਂ ਕਿਵੇਂ ਵਲੇਟ ਕੇ ਨਾਲ ਲੈ ਕੇ ਆਈ ਆ ਨਾ, ਦੋ ਕੰਬਲਾਂ 'ਚ ਵਲੇਟ ਕੇ ਲਿਆਈ ਆ।
ਪੁੱਛੋ ਨਾ।
ਮੇਰੀ ਗੱਲ ਮੰਨੀ ਜਾਵੇ ਤੇ ਫੇਰ ਹੀ ਆ। ਮੈਂ ਸੇਵਕ ਨੂੰ ਕਿਹਾ ਵੀ ਸੀ ਕਿ ਨਾ ਖੜੋ ਨਾ ਖੜੋ, ਪਰ ਫਿਰ ਵੀ ਉਹਨਾਂ ਦੀ ਇੱਕੋ ਗੱਲ ਆ, ਮੈਂ ਬਸ ਸਿਮਰਨ 10 ਮਿੰਟ ਚ ਆਇਆ, ਤੂੰ ਕੋਈ ਨਾ ਹੁਣੇ ਮੈਂ ਬਸ ਇਹੋ ਕਹਿ ਕੇ ਚੱਲ ਗਏ।
ਆ ਬੰਦੇ ਇਹੀ ਕੁਝ ਕਰਦੇ ਨੇ। ਆ ਜਦੋਂ ਹਰਪ੍ਰੀਤ ਹੋਈ ਹੈ ਨਾ, ਆ ਤੇਰੇ ਮਾਮਾ ਜੀ 6 ਮਹੀਨੇ ਟਿਕੇ ਹੋਣੇ, ਬਾਅਦ ਚ ਇਹਨਾਂ ਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਕੰਮ ਬਾਹਰ ਨੂੰ ਹੋ ਗਿਆ।
ਹੂੰ। ਹੂੰ।
ਇਹ ਕਿਤੇ ਟਿਕਣ ਦਿੰਦੇ ਸੀ ਕੁੜੀ ਨੂੰ ਘਰ? ਦੇ ਤੇਰੇ ਦੀ ਚੌਂਕ ਚ ਲੈ ਕੇ ਖਲੋ ਜਾ, ਕਿਤੇ ਕਿਤੇ ਕਦੀ ਕਿਤੇ, ਕਿ ਬੜਾ ਸ਼ੌਂਕ ਮੇਰੇ ਘਰ ਬੱਚਾ, ਮੇਰੀ ਕੁੜੀ, ਸਾਰਿਆਂ ਨੂੰ ਵਿਖਾਈ ਜਾਣਾ।
ਹੂੰ।
ਮੈਂ ਕਿਹਾ ਵਿਖਾਣ ਜਾਂਦੇ ਕਿ ਸ਼ਗਨ ਇਕੱਠੇ ਕਰਨ ਜਾਂਦੇ ਹੋ?
ਪਰ ਭੈਣ ਜੀ ਉਹ ਗੱਲ ਹੋਰ ਆ, ਤੁਹਾਨੂੰ ਪਤਾ ਪਹਿਲਾ ਸਿਆਲ ਆ, ਹਜੇ ਤੇ ਛੋਟਾ ਹੈਗਾ ਵਾ, ਇਹ ਕਿਹੜਾ ਹਜੇ 2-3 ਮਹੀਨਿਆਂ ਦਾ ਤਾਂ ਹੈਗਾ ਸਾਰਾ।
ਬਿਲਕੁਲ ਬਿਲਕੁਲ ਨਹੀਂ ਭੇਜਣਾ ਚਾਹੀਦਾ ਸੀ। ਮੇਰੀ ਤੇ ਮਜਬੂਰੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਪਤਾ ਹਾਂ।
ਮੈਂ ਤਾਂ ਨਾਲ ਸਾਏ ਦੀ ਤਰ੍ਹਾਂ ਰੱਖਦੀ ਹਾਂ, ਪਰ ਹੁਣ ਮੈਂ ਸੋਚਿਆ ਹੈ, ਮਾਸੀ ਨੂੰ ਮੈਂ ਕਹਿ ਦੇਣਾ ਪੱਕੇ ਮੇਰੇ ਕੋਲ ਆ ਜਾਓ, ਹਫ਼ਤੇ ਬਾਅਦ ਇੱਕ ਅੱਧਾ ਗੇੜਾ ਲਾ ਲਿਆ ਕਰੋ, ਮੇਰੇ ਕੋਲ ਰਵੋ, ਜਦ ਤੱਕ ਥੋੜੀ ਨਾ ਤੁਰਨ ਜੋਗੀ ਨਹੀਂ ਹੋ ਜਾਂਦੀ।
ਇਹ ਤੇ ਹੈ, ਜਦੋਂ ਤੁਰਨ ਲੱਗ ਗਈ ਹੋਗੀ ਨਾ, ਸਗੋਂ ਨੀ ਜ਼ਿਆਦਾ ਸਤਾਉਣਾ, ਪਾਣੀ ਚ ਵੜ ਗਈ ਆ ਵੜ ਗਈ ਆ, ਇਹ 2 ਸਾਲ ਤੱਕ ਤੁਹਾਨੂੰ ਚਾਹੀਦਾ ਹੀ ਨਾਲ ਕੋਈ।
ਉਹਦੇ ਨਾਲ ਪਤਾ ਕੀ ਹੈ, ਚਲੋ ਪਲੇਮੈਨ ਵਗੈਰਾ 'ਚ ਬੰਦਾ ਪੈ ਜਾਂਦਾ ਨਾ ਬੱਚਾ, ਬੜਾ ਆਸਰਾ ਹੋ ਜਾਂਦਾ ਚੀਜ਼ਾਂ ਦਾ ਕਿ ਚੱਲ ਘਰ ਦੇ ਕੰਮ।
ਇਹ ਤੇ ਹੈ।
ਤੁਸੀਂ ਮੰਨੋਗੇ ਮੇਰੇ ਤੇ ਕੰਮ ਹੀ ਨਹੀਂ ਮੁੱਕਦੇ। ਆ ਤੁਹਾਡੇ ਨਾਲ ਫੋਨ ਤੇ ਗੱਲ ਕਰਦੀ ਪਈ ਸੀ, ਉਹ ਮੈਨੂੰ ਪਤਾ ਹੀ ਨਹੀਂ ਅੰਦਰ ਟੀ ਟੀ ਲਾਈ ਹੋਈ ਸੀ। ਫਿਰ ਫਟਾਫਟ ਮੈਂ ਦੁੱਧ ਗਰਮ ਕੀਤਾ, ਤੈਨੂੰ ਦਿੱਤਾ। ਮੇਰਾ ਤਾਂ ਮਨ ਹੀ ਨਾ ਲੱਗਾ, ਮੈਂ ਕਿਹਾ ਮੈਂ ਹੋ ਆਵਾਂ, ਨਾਲ ਮੈਂ ਕੁੜੀ ਨੂੰ ਵੀ ਮਿਲ ਆਵਾਂ, ਨਾਲ ਇੱਧਰ ਵੀ ਮਿਲ ਆਵਾਂ। ਸਿਹਤ ਠੀਕ ਹੈ ਤੇਰੀ?
ਹਾਂਜੀ, ਬਹੁਤ ਵਧੀਆ।
ਇਹਨੇ ਫੇਰ ਅੱਜ ਕੋਟੀ ਨਹੀਂ ਪਾਈ।
ਇਹ ਨੀ ਪਾਉਂਦੀ, ਕੀ ਕਰਾਂ ਮੈਂ ਤੇ ਸਮਝਾ ਸਮਝਾ ਥੱਕ ਗਈ ਆ।
ਪੰਜੀਰੀ ਜ਼ਿਆਦਾ ਖਾ ਲਈ ਹੈ? ਅੱਛਾ, ਹਰਪ੍ਰੀਤ ਦਾ ਆਉਂਦਾ ਤੈਨੂੰ ਫੋਨ?
ਹਾਂਜੀ, ਉਹ ਮੈਂ ਮੰਮੀ ਨਾਲ ਦਈ ਗੱਲ ਕਰਨ।
ਹੁਣੇ ਉਹਦੀਆਂ ਗੱਲਾਂ ਕਰਦੇ ਹਟੇ ਅਸੀਂ।
ਅੱਛਾ, ਮੈਨੂੰ ਤਾਂ ਫੋਨ ਹੀ ਨਹੀਂ ਕਰਦੀ ਹੈਗੀ, ਕੋਈ ਗੱਲ ਹੀ ਨਹੀਂ ਮੇਰੇ ਨਾਲ ਕਰਦੀ ਹੈਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਕਿਹਾ ਚਲੋ ਤੁਸੀਂ ਲਾਗੇ ਹੋ, ਤੁਹਾਡੇ ਨਾਲ ਸਾਰੀਆਂ ਗੱਲਾਂ ਕਰਦੀ ਹੋਏਗੀ। ਮੈਂ ਨਾ ਤੁਹਾਡੇ ਨਾਲ ਸਲਾਹ ਕਰਨੀ ਸੀ।
ਦੱਸੋ ਕੀ ਕਰਨੀ ਸਲਾਹ?
ਮੈਂ ਕਿਹਾ ਚਲੋ ਸਭ ਕੁਝ ਠੀਕ ਹੈ ਤੇ ਠੀਕ ਹੀ ਰਹੇਗਾ, ਪਰ ਆਪਾਂ ਨਾ ਮੁੰਡੇ ਨੂੰ ਕੁਝ ਦਿੱਤਾ ਕੀਤਾ ਨਹੀਂ, ਇੱਕ ਮੁੰਦਰੀ ਤਾਂ ਪਾਈ ਹੈ। ਜੇ ਤੁਸੀਂ ਕਹੋ ਤੇ ਦੋ ਕੁ ਚੰਗੀਆਂ ਚੀਜ਼ਾਂ ਬਣਾ ਲੈਣੀ ਆ, ਤੇ ਨਾਲ ਹਰਪ੍ਰੀਤ ਵਾਸਤੇ ਵੀ ਕੁਝ ਬਣਾ ਲਈਏ।
ਦੇਣਾ ਤੇ ਹੈਗਾ ਹੀ ਹੈ। ਹੁਣ ਉਹ ਰੁੜ ਜਾਣਿਆਂ ਨੇ ਸਾਡਾ ਰੋੜ ਤਾਂ ਸਾਰਾ ਕੁਝ ਦਿੱਤਾ ਕਿ ਸਾਨੂੰ ਉੱਕਾ ਬੁੱਕਾ, ਪਰ ਆਪਾਂ ਤਾਂ ਆਪਣੀ ਕੁੜੀ ਵਾਸਤੇ ਕਰਨਾ ਹੀ ਹੈ ਨਾ।
ਕੋਈ ਨਹੀਂ ਭੈਣ ਜੀ, ਤੁਸੀਂ ਇਸ ਗੱਲ ਦੀ ਚਿੰਤਾ ਨਾ ਲਓ, ਉਹਨਾਂ ਨੂੰ ਨਹੀਂ ਇਹੋ ਜਿਹਾ ਕੁਝ ਵੀ ਦੇਣ ਲੈਣ ਦਾ ਹੈਗਾ, ਪਹਿਲੇ ਤੁਹਾਨੂੰ ਮੈਂ ਦੱਸਿਆ ਸੀ। ਬਾਕੀ ਕੋਈ ਗੱਲ ਨਹੀਂ, ਗਾਂਹ ਦਿਨ ਤਿਉਹਾਰ ਆਉਂਦੇ ਰਹਿਣੇ ਆ, ਆਨੇ ਬਹਾਨੇ ਤੁਸੀਂ ਜੋ ਮਰਜ਼ੀ ਆਪਣੇ ਧੀ ਪੁੱਤ ਨੂੰ ਦਿੰਦੇ ਰਹੋ।
ਭਾਵੇਂ ਅਗਲੇ ਦਾ ਘਰ ਨਾ ਨੱਕੋ ਨੱਕ ਭਰਿਆ ਹੋਵੇ, ਪਰ ਕਹਿੰਦੇ ਧੀਆਂ ਤੁਸੀਂ ਆਪਣੇ ਘਰ ਪਾਲੀਆਂ ਪੋਸੀਆਂ ਨਾ, ਉਹਨਾਂ ਨੂੰ ਸਭ ਕੁਝ ਦਵੋ। ਬੈੱਡ ਕੀ, ਅਲਮਾਰੀ ਕੀ, ਟੀਵੀ ਕੀ, ਫਰਿੱਜ ਕੀ, ਮੇਰਾ ਹਰ ਚੀਜ਼ ਦੇਣ ਨੂੰ ਦਿਲ ਕਰਨ ਦਿਆ, ਹਰ ਚੀਜ਼। ਕਹਿੰਦੇ ਨਾ ਸੂਈ ਤੋਂ ਲੈ ਕੇ ਨਾ ਤੇ ਮੋਟੀ ਇੱਕ ਚੀਜ਼ ਤੱਕ ਸਾਰਾ ਕੁਝ ਉਹਨੂੰ ਦੇ ਦੇਵਾਂ। ਉਹਨੂੰ ਕਹ ਚਬਾਰਾ ਪਾ ਲਾ ਤੇ ਇਕੱਠਾ ਕਰ ਲੈ ਸਮਾਨ।
ਪਰ ਮੁੰਡਾ ਮੁੰਡਾ ਕਹਿੰਦਾ ਕੁਛ ਨਹੀਂ ਚਾਹੀਦਾ।
ਅੱਛਾ।
ਬਾਕੀ ਚਲੋ ਫਰਨੀਚਰ ਫਰਨੂਚਰ ਸਭ ਕੁਛ ਉਹਨਾਂ ਕੋਲ ਹੈਗਾ ਵਾ। ਤੁਸੀਂ ਜੇ ਦੇਣਾ ਹੀ ਹੋਊ ਨਾ ਕੋਈ ਸੋਨੇ ਦੀ ਚੀਜ਼, ਕੋਈ ਸੁੱਚੀ ਚੀਜ਼, ਆਨੇ ਬਹਾਨੇ ਗਾਂਹ ਦਿਨ ਤਿਉਹਾਰ ਤੇ ਦੇ ਦਿਓ, ਅੱਗੋਂ ਲੋਹੜੀ ਆਉਂਦੀ ਆ, ਉਦੋਂ ਪਾ ਦਿਓ ਕੁਛ।
ਅੱਛਾ। ਉਹ ਤਾਂ ਤੁਹਾਡੀਆਂ ਗੱਲਾਂ ਸਹੀ ਆ। ਤੁਹਾਨੂੰ ਪਤਾ ਸਾਡੇ 'ਚ ਇਹ ਚੀਜ਼ਾਂ ਦਾ ਬੜਾ ਵਿਚਾਰ ਕਰਦੇ ਨੇ ਕਿ ਦਿੱਤਾ ਕੀ ਹੈ। ਜਿਹੜੀ ਚੀਜ਼ ਦੋ ਨਾ ਉਹੀ ਗਿਣੀ ਜਾਂਦੀ ਆ। ਆ ਮਾੜੀ ਮੋਟੀ ਗਹਿਣੇ ਨੂੰ ਕੌਣ ਗਿਣਦਾ? ਉਹਨਾਂ ਕਹਿਣਾ ਗਹਿਣਾ ਤੇ ਗਹਿਣਾ ਹੀ ਆ, ਸਮਾਨ ਤਾਂ ਨਹੀਂ ਦਿੱਤਾ, ਕੈਸ਼ ਤਾਂ ਨਹੀਂ ਦਿੱਤਾ। ਕਦੀ ਮੇਰੀ
ਹੁਣ ਜਦੋਂ ਅਗਲੇ ਦੇ ਘਰ ਥਾਂ ਹੀ ਨਹੀਂ ਉਹ ਰੱਖਣ ਨੂੰ ਤੇ ਦੇ ਕੇ ਕੀ ਕਰੋਗੇ?
ਕੈਸ਼ ਦੇਣ ਨੂੰ ਨਾ ਮੇਰਾ ਮਨ ਜਿਹਾ ਆਵਾਜ਼ ਹੀ ਨਹੀਂ ਹੁਣ ਦਿੰਦਾ ਹੈਗਾ।
ਅਗਲਿਆਂ ਨੇ ਨਾ ਸੈਟਿੰਗ ਵਾਲਾ ਸਾਰਾ ਸਮਾਨ ਅੱਜ ਕੱਲ ਤੁਹਾਨੂੰ ਪਤਾ ਉਹ ਹੀ ਚੱਲਦਾ ਵਾ, ਉਹ ਬਣਵਾਇਆ ਵਾ।
ਹਾਂ ਹਾਂ, ਗੱਲ ਸੁਣੋ, ਪਲਾਟ ਨਾ ਇੱਕ ਲੈ ਦਈਏ, ਕੱਲ ਨੂੰ ਉਹਨਾਂ ਦੇ ਕੰਮ ਵੀ ਆ ਜਾਏਗਾ, ਨਾਲ ਗੱਲ ਵੀ ਮੇਰੀ ਰੱਖੀ ਜਾਏਗੀ, ਹਰ ਗੱਲੋਂ ਇੱਜ਼ਤ ਵੀ ਹੋਏਗੀ ਮੇਰੀ ਧੀ ਦੀ। ਪਤਾ ਕੀ, ਕੁਝ ਵੀ ਕਹਿ ਲਓ, ਜਿੰਨਾ ਮਰਜ਼ੀ ਬੰਦਾ ਰੱਜਿਆ ਪੁੱਜਿਆ ਆਪਣੇ ਘਰ ਦਾ ਹੋਵੇ, ਦੇਣਾ ਕਰਨਾ ਨਾ ਦੁਨੀਆ ਦਾ ਦਸਤੂਰ ਹੈ, ਨਾ ਨਾ ਦੋ ਤਾਂ ਗੱਲ ਬਣਦੀ ਨਹੀਂ ਹੈ, ਚਾਹੇ ਕੁਝ ਵੀ ਤੁਸੀਂ ਕਹਿ ਲਓ।
ਵੇਖੋ ਭੈਣ ਜੀ, ਜ਼ਰੂਰੀ ਆ ਕਿ ਦੇਣ ਲੈਣ ਨਾਲ ਹੀ ਆਪਾਂ ਆਪਣਾ ਨਾਮ ਬਣਾਉਣਾ ਵਾ? ਆਪਾਂ ਪਿਆਰ ਮੁਹੱਬਤ ਨਾਲ ਇੱਕ ਦੂਜੇ ਨਾਲ ਰਵਾਂਗੇ, ਉਹ ਵੀ ਤੇ ਇੱਕ ਨਾਮ ਹੀ ਹੁੰਦਾ ਵਾ। ਤੁਸੀਂ ਇਹਨਾਂ ਚੱਕਰਾਂ 'ਚ ਨਾ ਹੀ ਬਹੁਤ ਚੰਗੀ ਗੱਲ। ਐਡੀ ਵੱਡੀ ਤੁਹਾਨੂੰ ਅੱਗੇ ਠੋਕਰ ਲੱਗੀ, ਉੱਤੋਂ ਹਜੇ ਕੁੜੀ ਦਾ ਵੀ ਤੁਹਾਡੇ ਸਿਰ ਤੇ ਕੰਮ ਆ। ਹੈਂ?
ਉਹ ਤੇ ਹੈ। ਮੈਂ ਨਾ ਇੱਕ ਹੋਰ ਗੱਲ ਕਹਿਣੀ ਸੀ, ਮੇਰਾ ਨਾ ਬੜਾ ਦਿਲ ਕਰਦਾ ਸੀ ਹਰਪ੍ਰੀਤ ਨੂੰ ਮਿਲਣ ਨੂੰ, ਮੈਨੂੰ ਤੁਸੀਂ ਮਿਲਵਾ ਸਕਦੇ ਹੋ? ਮੈਂ ਤਾਂ ਸਿੱਧੀ ਜਾ ਨਹੀਂ ਸਕਦੀ ਹਜੇ ਉਹਦੇ ਘਰ, ਹਜੇ ਦਿਨ ਕੀ ਤੇ ਵਾਰ ਕੀ ਵਿਆਹ ਨੂੰ, ਅਗਲਾ ਕਹਿ ਨਾ ਦਵੇ ਆਪ ਤਾਂ ਸ਼ਹਿਰ ਫੇਰਾ ਨਹੀਂ ਪਵਾਇਆ, ਸਾਰਾ ਕੁਝ ਦਾਦੀ ਦੇ ਘਰ ਹੀ ਕਰਵਾਈ ਜਾਂਦੇ ਜਾਂ ਇੱਧਰ ਹੀ। ਤੇ ਮੇਰਾ ਨਾ ਕੁੜੀ ਨੂੰ ਮਿਲਣ ਨੂੰ ਦਿਲ ਕਰਦਾ, ਕੋਈ ਇਹੋ ਜਿਹਾ ਬਹਾਨਾ ਲਾਓ ਕਿ ਤੁਸੀਂ ਮੈਨੂੰ ਲੈ ਕੇ ਜਾਓ, ਐਵੇਂ ਨਾ ਮੁੰਡੇ ਨੂੰ ਲੱਗੇ ਕਿ ਮੈਂ ਆਪ ਜਾਣਾ ਚਾਹੁੰਦੀ ਆ।
ਬਹਾਨਾ ਬਹਾਨਾ ਕੀ ਲਾਉਣਾ, ਅਸੀਂ ਤੇ ਉਡੀਕਣ ਹੀ ਤੁਹਾਨੂੰ ਡਏ ਹਾਂ। ਸਵੇਰੇ ਤੁਹਾਡੇ ਨਾਲ ਗੱਲ ਹੋਈ ਨਾ, ਮੈਨੂੰ ਪੱਕਾ ਪਤਾ ਸੀ ਕਿ ਤੁਸੀਂ ਆ ਹੀ ਜਾਣਾ ਵਾ, ਤੇ ਅਸੀਂ ਤਿਆਰ ਹੋਈਆਂ ਤੇ ਇਹ ਮੈਨੂੰ ਸਗੋਂ ਕਹਿਣ ਦੀ ਸੀ, ਮੰਮੀ ਤੁਸੀਂ ਮੈਨੂੰ ਕਦੋਂ ਦਾ ਤਿਆਰ ਕਰਾਇਆ, ਚਲੋ ਚੱਲੀਏ।
ਅੱਛਾ।
ਮੁੜ ਕੇ ਸੇਵਕ ਨੇ ਵੀ ਆ ਜਾਣਾ ਮੁੰਡਾ ਲੈ ਕੇ, ਫਿਰ ਮੁੰਡਾ ਨਾਲ ਖੜਨਾ ਪੈਣਾ ਵਾ। ਅੱਗੇ ਹਵਾ 'ਚ ਘੁੰਮ ਕੇ ਆਇਆ, ਫੇਰ ਹਵਾ 'ਚ ਲੈ ਕੇ ਜਾਵਾਂਗੇ।
ਅੱਛਾ ਅੱਛਾ,
ਮੈਂ ਕਿਹਾ ਨਹੀਂ, ਤੇਰੀ ਮਾਮੀ ਆਉਣ ਡਈ ਹੋਣੀ ਆ।
ਠੀਕ ਹੈ। ਮੈਂ ਨਾ ਇੱਕ ਹੋਰ ਸੱਚ, ਉਹੀ ਗੱਲ ਹੋ ਗਈ ਨਾ, ਇਹਨੂੰ ਤੇ ਨਾਲ ਲੈ ਕੇ ਨਹੀਂ ਜਾ ਸਕਦੀ।
ਕੀ?
ਕੋਈ ਘਰੇ ਧਿਆਨ ਰੱਖਣ ਵਾਲਾ ਨਹੀਂ ਤੁਹਾਡੇ ਹੈਗਾ? ਤੁਹਾਡੇ ਕਿਰਾਏਦਾਰ ਵੀ ਤਾਂ ਹੈਗੇ ਹੀ ਐ।
ਜਾ ਕੋਈ ਨੀ, ਸੁੱਤੀ ਹੈ ਨਾ ਇਹਨੇ, ਇਹਨੂੰ
ਇਹਨੇ ਸੁੱਤੀ ਰਹਿਣਾ, ਇਹਨੇ 2-3 ਘੰਟੇ ਨੇ ਟਿਕੀ ਰਹਿਣਾ ਹੁਣ।
ਆਹੋ ਨਾਲ ਤੁਸੀਂ ਕਹਿੰਦੇ ਇੰਜੈਕਸ਼ਨ ਲਵਾਇਆ ਤੇ ਇਹਨੂੰ ਬੁਖਾਰ ਦੀ ਦਵਾਈ ਦਿੱਤੀ ਨੇ ਤੇ ਹੁਣ ਸੁੱਤੀ ਰਹਿਣਾ।
ਹਾਂ, ਸੁੱਤੀ ਰਹਿਣਾ।
ਏਦਾਂ ਕਰਦੇ ਆ, ਇਹਨੂੰ ਛੱਡ ਜਾਂਦੇ ਤੇ ਸੇਵਕ ਨੂੰ ਕਰ ਦਿੰਦੇ ਫੋਨ ਕਿ ਤੂੰ ਆ ਜਾ ਘਰ, ਆਪੇ ਦੋਵੇਂ ਬੱਚਿਆਂ ਨੂੰ ਸਾਂਭ ਲੂਗਾ।
ਆਹੋ, ਆ ਜਾਂਦੇ ਹਾਂ।
ਹਾਂ, ਕਿਉਂਕਿ ਮੈਂ ਨਾ ਉਧਰ ਕੁੜੀ ਨਹੀਂ ਲੈ ਕੇ ਜਾਣੀ ਹਜੇ, ਭਾਵੇਂ ਕੋਈ ਗੱਲ ਨਹੀਂ, ਪਰ ਮੈਂ ਕੁੜੀ ਨਹੀਂ ਲੈ ਕੇ ਜਾਣੀ ਹੈਗੀ।
ਨਹੀਂ ਨਹੀਂ ਚਾਹੀਦਾ ਹੈ, ਕੋਈ ਗੱਲ ਨਹੀਂ, ਸੇਵਕ ਸਾਂਭ ਲੇਗਾ।
ਤੇ ਖਾਣ ਪੀਣ ਦਾ ਥੋੜਾ ਜਿਹਾ ਨਾ ਵਧੀਆ ਜਿਹਾ ਮਠਿਆਈ ਦਾ ਡੱਬਾ ਇੱਥੋਂ ਵਧੀਆ ਤੁਹਾਡੇ ਲਾਗੇ ਜਿਹੜੇ ਹੈਗਾ ਨਾ, ਉੱਥੋਂ ਹੀ ਫੜ ਲੈਨੇ ਆ।
ਹਾਂਜੀ, ਕੋਈ ਨਹੀਂ, ਅਸੀਂ ਵੀ ਲੈਣਾ ਹੀ ਆ, ਇੱਥੋਂ ਲੈ
ਕੋਈ ਗੱਲ ਨੀ, ਅਸੀਂ ਵੀ ਲੈਣਾ ਹੀ।
ਚੱਲ ਮੈਂ ਲੈ ਲਾਂਗੀ, ਕੋਈ ਗੱਲ ਨਹੀਂ, ਚਾਹ ਤੇ ਹੁਣ ਉੱਧਰ ਹੀ ਪੀਨੇ ਜਾ ਕੇ।
ਲੈਣੇ ਕੋਈ।
ਚੱਲ ਵੇਖਿਆ, ਮੈਂ ਤਾਂ ਲੱਗੀ ਹਾਂ ਚਾਹ ਬਣਾਉਣ।
ਨਾ ਨਾ, ਮੈਂ ਨਹੀਂ ਚਾਹ ਪੀਣੀ, ਹੁਣ ਤਾਂ ਕੁੜੀ ਵਾਲੀ ਪੀਵਾਂਗੀ। ਠੀਕ ਹੈ?
ਚਲੋ ਫਿਰ ਚੱਲੀਏ।
ਚਲਾਓ ਚਲੀਏ।
ਜੀ ਬੜੀ ਜਲਦੀ ਫੇਰ ਤੁਸੀਂ ਅੱਜ ਮੈਨੂੰ ਲੈ ਆਏ ਜੇ ਘਰ। ਥੋੜਾ ਡਿਨਰ ਤਾਂ ਕਰਵਾ ਦਿੰਦੇ ਬਾਜ਼ਾਰੋਂ ਕੁਛ।
ਯਾਰ, ਮੈਂ ਨਾ ਥੱਕ ਗਿਆ ਬੜਾ, ਬਾਅਦ ਚ ਸ਼ਾਮਾਂ ਨੂੰ ਕਰ ਲਵਾਂਗੇ।
ਥੱਕਦੇ ਬੜੇ ਜਲਦੀ ਜੇ ਤੁਸੀਂ।
ਉਤਰ ਜਾ ਥੱਲੇ ਹੋਣਾ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਹਜੇ ਹੋਰ ਘੁਮਾ ਕੇ ਲੈ ਕੇ ਆਓ ਕਿਤੋਂ।
ਚੱਲ ਬਾਅਦ ਚ ਜਾਵਾਂਗੇ ਉੱਧਰ।
ਪੱਕਾ? ਤੁਸੀਂ ਜਰਾ ਬੈਠੋ, ਮੈਂ 2 ਮਿੰਟ 'ਚ ਕੁਛ ਲੈ ਕੇ ਆਈ।
ਬੈਠੀ ਰਹਿ, ਮੈਂ ਕੁਝ ਨਹੀਂ ਖਾਣਾ, ਮੈਂ ਚਾਹ ਪੀ ਲਈ ਹੈ ਨਾ, ਬਸ ਇੰਨਾ ਹੀ ਬੜਾ ਹੈ।
ਚਲੋ ਭੂਆ ਜੀ, ਸੁੱਖ ਨੂੰ ਫੋਨ ਤੇ ਕਰਾਂ, ਤੁਹਾਨੂੰ ਮਿਲ ਜਾਣਾ।
ਹਾਏ ਹਾਏ, ਤੂੰ ਨਾਂ ਲੈਣੀ ਆ ਉਹਦਾ?
ਫਿਰ ਕੀ ਹੈ, ਮੈਨੂੰ ਇਹਨਾਂ ਨੇ ਕਦੀ ਕੁਛ ਕਿਹਾ ਹੀ ਨਹੀਂ, ਸੁੱਖ ਹੀ ਕਹਿੰਦੀ ਮੈਂ ਇਹਨਾਂ ਨੂੰ।
ਨਾ ਤਾਂ ਕਿਹਾ ਤੈਨੂੰ, ਨਹੀਂ ਲਈਦਾ ਹੁੰਦਾ, ਬੰਦਿਆਂ ਦੇ ਨਾਂ ਨਹੀਂ ਲਈਦੇ ਹੁੰਦੇ, ਜੀ ਕਹਿ ਕੇ ਬੋਲੀਦਾ ਹੁੰਦਾ।
ਠੀਕ ਹੈ ਭੂਆ ਜੀ। ਤੁਸੀਂ ਵਿਆਹ ਤੇ ਨਹੀਂ ਸੀ ਨਾ ਆਏ, ਮੈਂ ਵੇਖਿਆ ਨਹੀਂ।
ਲੈ, ਇਹਨਾਂ ਨੇ ਸੱਦਿਆ ਹੀ ਨਹੀਂ ਮੈਨੂੰ।
ਸੱਦਿਆ ਨਹੀਂ?
ਖਰੇ ਕੀ ਪਤਾ ਕਿਉਂ ਨਹੀਂ ਬੁਲਾਇਆ, ਕੀ ਮੈਂ ਇਹਨਾਂ ਕੋ ਖਾ ਜਾਣਾ ਸੀ? ਸਗੋਂ ਮੈਂ ਆਣਾ ਸੀ ਤੇ ਸਗਨ ਪਾ ਕੇ ਜਾਣਾ ਸੀ, ਲੀੜਾ ਕੱਪੜਾ ਬਣਾ ਕੇ ਦੇ ਕੇ ਜਾਣਾ ਸੀ।
ਨਾਲ ਵੈਸੇ ਵੀ ਭੂਆ ਜੀ ਸਿੰਪਲ ਹੀ ਵਿਆਹ ਕੀਤਾ ਹੈ, ਸ਼ਾਇਦ ਇਸ ਕਰਕੇ ਨਹੀਂ। ਚਲੋ ਕੋਈ ਨਹੀਂ।
ਬਸ ਦੋ ਕੁ ਮੁੰਦਰੀਆਂ ਤੇ ਕਾਂਟੇ ਪਾਏ ਆ, ਇੰਨਾ ਕੁਛ ਹੀ ਪਾਇਆ ਤੈਨੂੰ? ਤੇਰਾ ਕੁਛ ਹੈਗਾ ਹੀ ਇਹਨਾਂ ਕੋ, ਮਿੱਠੀ ਪਿਆਰੀ ਬਣ ਕੇ ਨਾ ਕਢਾ ਲੈ।
ਨਹੀਂ ਨਹੀਂ ਭੂਆ ਜੀ, ਘਰ ਇੰਨਾ ਕੁਝ ਥੋੜੀ ਪਾਇਆ ਜਾਂਦਾ ਨਾ, ਮੈਨੂੰ ਸ਼ੌਂਕ ਹੀ ਨਹੀਂ ਹੈਗਾ। ਹੈਗਾ ਮੇਰੇ ਕੋਲ ਸਭ ਕੁਝ ਹੈ, ਚਾਰ ਪੰਜ ਸੈੱਟ ਹੈਗੇ ਨੇ ਤੇ ਕੜੇ ਵੀ ਮੇਰੇ ਕੋਲ ਤਿੰਨ ਚਾਰ ਸੈੱਟ ਕੜੇ ਦੇ ਨੇ ਤੇ ਮੁੰਦਰੀਆਂ ਤੇ ਮੇਰੇ ਕੋਲ ਅੱਠ ਹੈਗੀਆਂ ਨੇ।
ਹਾਏ ਹਾਏ, ਇੰਨਾ ਕੁਛ ਹੈਗਾ ਆ?
ਸਭ ਕੁਝ। ਹਾਂਜੀ ਭੂਆ ਜੀ, ਸਭ ਕੁਝ ਹੈਗਾ ਵੈ।
ਬੜੇ ਕਹਿੰਦੇ ਕਵਾਂਦੇ ਖਾਨਦਾਨ ਦੇ ਹੈਗੇ ਨੇ, ਬੜੇ ਸੌਖੇ ਘਰ 'ਚ ਤੂੰ ਆ ਗਈ ਏ। ਤੇਰੇ ਮਗਰੇ ਕੌਣ ਕੌਣ ਹੈਗਾ? ਕੀ ਕੰਮ ਕਰਦਾ ਤੇਰਾ ਪਿਓ?
ਮੈਂ ਆਪਣੇ ਮਾਂ ਪਿਓ ਦੀ ਇਕਲੌਤੀ ਕੁੜੀ ਹਾਂ ਤੇ ਪਾਪਾ ਮੇਰੇ ਦੁਕਾਨਾਂ ਹੈਗੀਆਂ ਉਹਨਾਂ ਦੀਆਂ, ਕੱਪੜੇ ਦਾ ਮਤਲਬ ਕੰਮ ਹੈਗਾ ਸਾਡਾ ਜੱਦੀ ਪੁਸ਼ਤੀ।
ਬਸ ਕੱਪੜੇ ਦਾ ਹੀ ਕੰਮ ਆ, ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ?
ਆਪਣਾ ਘਰ ਹੈਗਾ ਹੈ, ਪਾਪਾ ਦੀਆਂ ਦੋ ਸ਼ਾਪਸ ਹੈਗੀਆਂ ਨੇ ਤੇ।
ਚੱਲ ਮੈਂ ਕੀ ਲੈਣਾ ਵਾ, ਜੋ ਕੁਝ ਹੈਗਾ ਹੁਣ ਇੱਥੇ ਆ ਗਈ ਆ ਤੇ ਤੇਰਾ ਹੀ ਹੈ।
ਹਾਂਜੀ ਭੂਆ ਜੀ। ਸਿਮਰਤ, ਕੀ ਹਾਲ ਹੈ ਤੇਰਾ? ਠੀਕ ਹੈ?
ਹਾਂਜੀ ਦੀਦੀ, ਠੀਕ ਹੈ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਧੀਏ, ਕੀ ਹਾਲ ਈ?
ਬਹੁਤ ਵਧੀਆ ਮੈਂ। ਆ ਜਾਓ ਆ ਜਾਓ ਅਸੀਂ ਜੀ, ਜਲਦੀ ਆਓ, ਉੱਥੇ ਬੈਠੋ।
ਆ ਜਾਓ, ਆ ਜਾਓ। ਲੈ ਸਾਨੂੰ ਵੇਖ ਕੇ ਇੰਨੀ ਖੁਸ਼ ਹੋਈ ਆ ਤੇ ਤੈਨੂੰ ਹੋਰ ਖੁਸ਼ ਕਰ ਦਈਏ।
ਕੀ ਮਤਲਬ?
ਲੈ ਤੇਰੀ ਮੰਮੀ ਵੀ ਆਈ ਸਾਡੇ ਨਾਲ।
ਮੰਮੀ ਵੀ ਆਏ ਨੇ? ਕਿੱਥੇ ਨੇ?
ਉਹ ਨਾ ਥੱਲੇ ਕੋਈ ਮਿਲ ਗਿਆ ਸੀ ਉਹਨਾਂ ਦੀ ਕੋਈ ਵਾਕਫੀ ਦਾ, ਉਹਨਾਂ ਨਾਲ ਗੱਲਾਂ ਕਰਨ ਲੱਗੇ ਤੇ ਉੱਪਰ ਚਲੋ ਮੈਂ ਆਈ।
ਅੱਛਾ, ਮੈਂ ਆਈ। ਚਲੋ ਤੁਸੀਂ ਬੈਠੋ, ਇਹ ਨਾ ਸੁੱਖ ਦੇ ਭੂਆ ਜੀ ਨੇ।
ਸਤਿ ਸ਼੍ਰੀ ਅਕਾਲ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਬਹਿ ਜਾ, ਬਹਿ ਜਾ, ਮੰਮੀ ਤੇਰੀ ਨੇ ਉੱਪਰ ਹੀ ਆ ਜਾਣਾ ਵਾ। ਨਾਲੇ ਮੇਰੀ ਗੱਲ ਸੁਣ।
ਹਾਂਜੀ।
ਸੁੱਖ ਦੀ ਭੂਆ ਨਾ ਕਿਹਾ ਕਰ ਹੁਣ ਤੂੰ, ਤੇਰੀ ਵੀ ਭੂਆ ਵਾ, ਏਦਾਂ ਨਹੀਂ ਕਹੀਦਾ ਹੁੰਦਾ।
ਹਾਂਜੀ।
ਨਾਲੇ ਮੈਂ ਇਹਨਾਂ ਨੂੰ ਜਾਣਦੀ ਆ, ਮੈਂ ਕਿਹੜਾ ਇਹਨਾਂ ਨੂੰ ਪਹਿਲੀ ਵਾਰੀ ਮਿਲਣਾ ਵਾ।
ਸਿਖਾਓ ਸਿਖਾਓ ਕੁਝ ਇਹਨੂੰ, ਨਿਆਣੀ ਜੀ ਮੱਤ ਹੈਗੀ ਆ, ਇਹਨੂੰ ਸਮਝ ਨਹੀਂ ਹੈਗੀ ਅਜੇ ਇੰਨੇ, ਕੋਈ ਸਿਆਣੀ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਜਿੱਦਾਂ ਜਿੱਦਾਂ ਘਰ ਪਰਿਵਾਰ 'ਚ ਰਹੂਗੀ, ਰਿਸ਼ਤੇਦਾਰੀਆਂ 'ਚ ਨਿਬੜੂਗੀ, ਆਪੇ ਨੂੰ ਪਤਾ ਲੱਗ ਜਾਣਾ ਵਾ। ਕੱਲੀ ਕੱਲੀ ਆ ਨਾ, ਲਾਡਲੀ ਰੱਖੀ ਮਾਂ ਪਿਓ ਨੇ।
ਪਰ ਇੰਨਾ ਘਰ ਬਾਰ, ਜਾਇਦਾਦ, ਹੀਰੇ ਵਰਗਾ ਮੁੰਡਾ, ਇਹਨੇ ਕੱਲੀ ਨੇ ਤੇ ਸਾਂਭਣਾ ਵਾ, ਤਾਂ ਉੱਥੇ ਕੀ ਕਰੇਗੀ ਜੇ ਟੱਬਰ ਨਾ ਸਾਂਭ ਸਕੀ ਤੇ?
ਕੋਈ ਗੱਲ ਨਹੀਂ, ਤੁਸੀਂ ਚਿੰਤਾ ਕਿਉਂ ਕਰਦੇ ਜੇ ਭੈਣ ਜੀ, ਸਾਰਾ ਕੁਝ ਸੰਭੂਗੀ। ਅਸੀਂ ਜੋ ਹੈਗੇ ਉਹਦਾ ਸਾਥ ਦੇਣ ਲਈ, ਸਭ ਕੁਝ ਸਿਖਾਵਾਂਗੇ ਉਹਨੂੰ। ਜੇ ਸਿਖਾਵਾਂਗੇ ਬੱਚੇ ਨੂੰ ਤੇ ਫੇਰ ਹੀ ਹੁੰਦਾ, ਪਿੱਛੋਂ ਤੇ ਕੋਈ ਵੀ ਨਹੀਂ ਸਿੱਖਿਆ ਆਉਂਦਾ ਹੁੰਦਾ। ਪਿੱਛੋਂ ਤੇ ਹਰ ਕੋਈ ਆਪਣੇ ਮਾਂ ਪਿਓ ਦਾ ਲਾਡਲਾ ਧੀ ਪੁੱਤ ਹੀ ਹੁੰਦਾ ਵਾ। ਅੱਗੇ ਜਦੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ ਨਾ ਧੀਆਂ ਪੁੱਤਾਂ ਨੂੰ, ਆਪੇ ਸਾਰਾ ਘਰ ਬਾਰ ਸਾਂਭਣਾ ਆ ਜਾਂਦਾ ਵਾ।
ਜੀ ਕੋਈ ਗੱਲ ਨਹੀਂ, ਜੇ ਤੁਹਾਨੂੰ ਕਿਸੇ ਵੀ ਚੀਜ਼ ਦਾ ਨਾ ਪਤਾ ਲੱਗੂਗਾ ਨਾ, ਤੁਸੀਂ ਸਾਨੂੰ ਪੁੱਛ ਲਿਆ, ਅਸੀਂ ਸਾਰਾ ਕੁਝ ਸਿਖਾ ਦਾਂਗੇ ਤੁਹਾਨੂੰ।
ਹਾਂ ਸਿਮਰਤ।
ਮੇਰੀ ਗੱਲ ਸੁਣ ਕੁੜੀਏ, ਸਾਰਾ ਦਿਨ ਆਪਣਾ ਘਰ ਛੱਡ ਕੇ ਇੱਥੇ ਬਵੇਂਗੀ? ਹੁਣ ਵੀ ਪਤਾ ਨਹੀਂ ਬੂਹੇ ਥੱਲੇ ਖੁੱਲੇ ਛੱਡ ਕੇ ਆ ਗਈ ਸੀ, ਤੁਸੀਂ ਨਾਲ ਹੀ ਆ ਗਏ ਫਿਰ।
ਭੂਆ ਜੀ, ਤੁਸੀਂ ਆਏ ਨਾ ਤੇ ਮੈਂ ਗਲਤੀ ਨਾਲ ਖੁੱਲਾ ਰਹਿ ਗਿਆ। ਨਾਲ ਕੋਈ ਗੱਲ ਨਹੀਂ, ਕੈਮਰੇ ਲੱਗੇ ਹੋਏ ਨੇ।
ਕੈਮਰੇ ਤੇ ਲੱਗੇ ਹੋਏ ਨੇ, ਪਰ ਤੇਰਾ ਵੀ ਤੇ ਕੁਝ ਫਰਜ਼ ਆ ਵੀ ਬੂਹੇ ਬਾਹਰ ਬੰਦ ਕਰਕੇ ਰੱਖਾਂ।
ਅੱਗੇ ਤੋਂ ਧਿਆਨ ਰੱਖਾਂਗੀ ਭੂਆ ਜੀ।
ਚਲ ਹਰਪ੍ਰੀਤ, ਅੱਜ ਤੇ ਰਹਿ ਗਿਆ ਬੂਹਾ ਖੁੱਲਾ, ਕੋਈ ਗੱਲ ਨਹੀਂ, ਗਾਂਹ ਤੋਂ ਪੁੱਤ ਧਿਆਨ ਰੱਖੀ। ਭੂਆ ਤੇਰੀ ਵੀ ਠੀਕ ਕਹਿਣ ਦੀ, ਹਜੇ ਤੇਰਾ ਨਵਾਂ ਨਵਾਂ ਵਿਆਹ ਆ, ਤੈਨੂੰ ਕਿਹੜੀ ਲਾਗੇ ਬੰਨੇ ਕਿਸੇ ਦੀ ਜਾਣ ਪਛਾਣ ਨਾ ਕੁਛ। ਇਸ ਕਰਕੇ ਨਾ ਜਦੋਂ ਸੁੱਖ ਘਰ ਨਹੀਂ ਨਾ ਹੁੰਦਾ ਤੇ ਆਪਣਾ ਬੂਹਾ ਬੰਦ ਕਰਕੇ ਰੱਖਿਆ ਕਰ ਬਾਹਰੋਂ।
ਹਾਂਜੀ ਮਾਸੀ।
ਫਿਰ ਮੈਂ ਹੁਣ ਚੱਲਦੀ ਆ, ਪਿਆ ਤੂੰ ਇਹਨਾਂ ਨੂੰ ਚਾਵਾਂ, ਬਥੇਰਾ ਟਾਈਮ ਹੋ ਗਿਆ ਹੈ।
ਬਹਿ ਜਾਂਦੇ ਤੁਸੀਂ ਵੀ ਘੜੀ, ਸਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ।
ਨਹੀਂ ਬਸ ਚੱਲੀਏ, ਬਹੁਤ ਟਾਈਮ ਹੋ ਗਿਆ ਹੁਣ।
ਚਲੋ ਫਿਰ ਮਰਜ਼ੀ ਤੁਹਾਡੀ। ਹਰਪ੍ਰੀਤ, ਇਹ ਕਦੋਂ ਕਦੇ ਆ ਕੇ ਬੈਠੇ ਸੀ?
ਹਾਂਜੀ। ਥੋੜਾ ਟਾਈਮ ਹੀ ਹੋਇਆ ਸੀ ਮਾਸੀ ਜੀ ਇਹਨਾਂ ਨੂੰ ਆਏ ਨੂੰ।
ਮੇਰੀ ਸੁਣ ਗੱਲ, ਤੂੰ ਤੇ ਇਹਨਾਂ ਨੂੰ ਅੱਜ ਜਾਣਨ ਲੱਗੀ ਆ, ਮੈਂ ਇਹਨਾਂ ਨੂੰ ਬੜੇ ਚਿਰ ਦੀ ਜਾਣਦੀ ਆ। ਇਹ ਨਾ ਬੜੀ ਉਹੋ ਜਿਹੀ ਹੈਗੀ ਓ, ਘਰਾਂ 'ਚ ਕਲੇਸ਼ ਪਾਉਣ ਵਾਲੀ। ਜਦੋਂ ਤੇਰਾ ਸੱਸ ਸਹੁਰਾ ਜਿੰਦੇ ਸੀ ਨਾ, ਉਦੋਂ ਉਹਨਾਂ 'ਚ ਵੀ ਬੜੀ ਲੜਾਈ ਪਾ ਛੱਡਦੀ ਰਹਿੰਦੀ ਹੁੰਦੀ ਸੀ। ਨਿੱਤ ਆਉਣਾ ਤੇ ਕਲੇਸ਼, ਨਿੱਤ ਆਉਣਾ ਤੇ ਕਲੇਸ਼। ਤਾਂਹੀਓ ਤਾਂ ਜਦੋਂ ਦਾ ਤੇਰਾ ਸੱਸ ਸਹੁਰਾ ਏਦਾਂ ਹੋ ਗਿਆ, ਉਦੋਂ ਦੇ ਆਏ ਨਹੀਂ ਆ। ਸੁੱਖ ਵਿਚਾਰਾ ਇਕੱਲਾ ਹੀ ਰਹਿੰਦਾ ਸੀ।
ਤਾਂ ਹੀ ਨਹੀਂ ਵਿਆਹ ਤੇ ਬੁਲਾਇਆ ਫਿਰ ਇਹਨਾਂ ਨੂੰ।
ਹਾਂ ਹਾਂ, ਮੇਰੀ ਸੁਣ ਗੱਲ, ਇਹ ਨਾ ਢਿੱਡੋਂ ਗੱਲ ਕਢਾ ਲੈਂਦੀ ਹੁੰਦੀ, ਕੋਈ ਗੱਲ ਨਹੀਂ ਕੀਤੀ ਤੂੰ ਇਹਦੇ ਨਾਲ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਹਜੇ ਆਈ ਸੀ, ਆਪਣੀਆਂ ਹੀ ਹੋਰ ਹੀ ਗੱਲਾਂ ਕਰਦੀ ਪਈ ਸੀ ਇਹੋ ਜਿਹੀ।
ਤੇ ਸੁੱਖ ਨੂੰ ਵੀ ਨਹੀਂ ਮਿਲ ਕੇ ਗਈ, ਉਦਾਂ ਹੀ ਚਲ ਗਈ ਆ।
ਮੈਂ ਤੇ ਕਿਹਾ ਸੀ ਕਰਦੀ ਆ ਫੋਨ, ਤੇ ਕਹਿੰਦੇ ਨਹੀਂ ਕੋਈ ਨਹੀਂ, ਮੈਂ ਤੈਨੂੰ ਮਿਲਣ ਆਈ ਆ ਤੇ ਚਲੀ ਗਈ।
ਬਸ ਫਿਰ ਇਹ ਨਾ ਗੱਲਾਂ ਹੀ ਕਢਾਉਣ ਆਈ ਸੀ, ਤਾਈਓ ਨਹੀਂ ਨਾ ਸੁੱਖ ਨੂੰ ਫੋਨ ਕਰਨ ਦਿੱਤਾ। ਇਹ ਤੇ ਚੰਗੇ ਵੇਲੇ ਅਸੀਂ ਆ ਗਏ ਆ ਤੇ ਚਲ ਗਈ ਉੱਠ ਕੇ, ਨਹੀਂ ਤੇ ਇਹਨੇ ਹੋਰ ਗੱਲਾਂ ਕਰਨੀਆਂ ਸੀ ਮੈਨੂੰ ਲੱਗਦਾ ਤੇਰੇ ਨਾਲ।
ਮਾਸੀ ਜੀ, ਫਿਕਰ ਨਾ ਕਰੋ, ਮੈਂ ਇੰਨੀ ਵੀ ਕੱਚੀ ਨਹੀਂ ਹੈਗੀ।
ਦੀਦੀ, ਮੇਰੀ ਗੱਲ ਸੁਣੋ, ਇੱਥੇ ਨਾ ਕੋਈ ਵੀ ਜਾਂ ਤੁਹਾਨੂੰ ਉੱਦਾਂ ਮਿਲਣਾ ਹੈ ਜਾਂ ਤੇ ਕੋਈ ਗੱਲਬਾਤ ਹੋਈ, ਤੁਸੀਂ ਉਸੇ ਵੇਲੇ ਨਾ ਭਾਜੀ ਨੂੰ ਫੋਨ ਕਰਕੇ ਦੱਸ ਦਿਆ ਕਰੋ ਕਿ ਆਹ ਬੰਦਾ ਆਇਆ ਵਾ ਤੇ ਆਹ ਗੱਲ ਹੋਈ ਆ। ਤੇ ਜੇ ਜ਼ਿਆਦਾ ਗੱਲ ਹੋਊਗੀ ਤੇ ਸਾਨੂੰ ਦੱਸ ਦਿਆ ਕਰੋ ਫੋਨ ਕਰਕੇ, ਤੁਹਾਨੂੰ ਪਤਾ ਤੇ ਹੈਗਾ ਜਿੱਦਾਂ ਦਾ ਮਾਹੌਲ ਆ ਨਾ, ਫਿਰ ਵੇਖਣਾ ਪੈਂਦਾ ਵਾ।
ਅਸੀਂ ਲਾਗੇ ਤੇ ਹੈਗੇ ਆ ਧੀਏ, ਅਸੀਂ ਝੱਟ ਆ ਜਾਂਗੇ। ਨਾਲੇ ਸੁੱਖ ਤੋਂ ਨਾ ਕੋਈ ਗੱਲ ਨਹੀਂ ਲੁਕਾਉਣੀ ਹੈਗੀ। ਐਵੇਂ ਤੈਨੂੰ ਹਜੇ ਕਿਹੜੇ ਉਹਦੇ ਰਿਸ਼ਤੇਦਾਰਾਂ ਦਾ ਪਤਾ ਵਾ, ਕੋਈ ਗਲਤ ਪੱਟੀ ਤੈਨੂੰ ਪੜਾ ਜੇ, ਕੋਈ ਗਲਤ ਬੋਲ ਜੇ, ਜਾਂ ਤੈਨੂੰ ਕੋਈ ਅਣਜਾਣ ਬੰਦਾ ਹੀ ਤੇਰੇ ਕੋਲ ਅੰਦਰ ਵੜ ਜੇ, ਲੁੱਟ ਪੁੱਟ ਕੇ ਲੈ ਜਾ। ਅੱਜ ਕੱਲ ਮਾਹੌਲ ਕਿਹੋ ਜਿਹਾ ਚੱਲਣ ਡਿਆ।
ਹਾਂਜੀ ਹਾਂਜੀ।
ਤੈਨੂੰ ਕਹਿ ਦੇਣ ਮੈਂ ਚਾਚੀ ਲੱਗਦੀ, ਤਾਈ ਲੱਗਦੀ, ਤੈਨੂੰ ਕਿਹੜੀ ਪਛਾਣ ਕਿਸੇ ਦੀ?
ਗੱਲ ਤਾਂ ਤੁਹਾਡੀ ਸਹੀ ਹੈ, ਪਰ ਹੁਣ ਮੈਂ ਫੋਨ ਕਰਨ ਹੀ ਲੱਗੀ ਤੇ ਮੈਨੂੰ ਫੋਨ ਨਹੀਂ ਕਰਨ ਦਿੱਤਾ। ਪਤਾ ਨਹੀਂ ਹੁਣ।
ਆਨੇ ਬਹਾਨੇ ਚੱਲ ਜੀ ਜਾਂਦਾ, ਪਾਣੀ ਪੂਣੀ ਦੇ ਬਹਾਨੇ ਜਾਂ ਕਿਸ ਤਰ੍ਹਾਂ ਵੀ, ਜਾਂ ਮੈਂ ਸਬਜ਼ੀ ਰੱਖੀ ਗੈਸ ਤੇ ਬੰਦ ਕਰ ਆਵਾਂ, ਕੋਈ ਵੀ ਬਹਾਨਾ ਲਾ ਕੇ ਚੋਰੀ ਜਾ ਕੇ ਤੇ ਫੋਨ ਕਰਤਾ।
ਚਲੋ ਮੈਂ ਅੱਗੇ ਤੋਂ ਧਿਆਨ ਰੱਖਾਂਗੀ, ਕੋਈ ਨਹੀਂ।
ਧਿਆਨ ਰੱਖੀ ਧੀਏ।
ਹਾਂਜੀ, ਮੰਮੀ ਨੂੰ ਬੁਲਾਓ, ਵੇਖਾਂ ਕਿੱਥੇ, ਮੈਂ ਬੁਲਾਨੀ ਆ, ਵੇਖਾਂ ਕਿੱਥੇ ਮੰਮੀ। ਮੰਮੀ ਵੀ ਨਾ, ਓ ਮੰਮੀ, ਕੀ ਹਾਲ ਜੇ ਮੰਮਾ?
ਤੇ ਠੀਕ ਹੈ?
ਹਾਂ, ਮੈਂ ਬਹੁਤ ਠੀਕ।
ਮੈਨੂੰ ਵੇਖ ਤਾਂ ਲੈਣ ਦੇ ਕਿਤੇ ਰੱਜ ਰੱਜ ਕੇ। ਵੇਖੀ ਆ ਕਿੰਨੀ ਸੋਹਣੀ ਲੱਗਣੀ ਆ।
ਤੁਸੀਂ ਵੀ।
ਮੂੰਹ ਵੀ ਖੁਸ਼ੀ ਨਾਲ ਲਾਲ ਹੋਇਆ ਪਿਆ ਵੈ। ਬੂਹੇ ਖੁੱਲੇ ਛੱਡੇ ਹੋਏ ਨਾ ਨਾ ਕੋਈ ਜਨਾਨੀ ਲੰਘੀ ਸੀ।
ਮੈਂ ਦੱਸਦੀ ਤੁਹਾਨੂੰ, ਆ ਜਾਓ ਉੱਪਰ।
ਅੱਛਾ, ਸਾਹ ਚੜ ਗਿਆ ਆ।
ਉਹ ਭੂਆ ਜੀ ਸੀ।
ਬੜੇ ਜਾਣਨ ਵਾਲੇ ਹੀ ਹੈਗੇ ਲਾਗੇ ਚਾਗੇ ਦੇ।
ਅੱਛਾ।
ਗੁਰਜੀਤ ਭੈਣ ਜੀ ਨਾਲ ਪਹਿਲਾਂ ਆਨੀ ਜਾਂਦੀ ਸੀ ਨਾ, ਤਾਂ ਕਰਕੇ ਉਹ ਮਿਲ ਗਏ ਮੈਨੂੰ ਦੋ ਤਿੰਨ ਜਾਣੇ।
ਅੱਛਾ, ਠੀਕ ਹੈ। ਚਲੋ ਕੋਈ ਨਹੀਂ, ਆਓ।
ਉਹ ਠਹਿਰ ਜਾ, ਗੱਲ ਇੱਥੇ ਕਰ ਲਵਾਂ ਪਹਿਲਾਂ ਮੈਂ।
ਕੀ ਹੋਇਆ? ਉਹ ਮੇਰੀ ਗੱਲ ਸੁਣੋ, ਉਹ ਨਾ ਭੂਆ ਸੀ ਸੁੱਖ ਦੇ।
ਅੱਛਾ, ਹਾਏ ਹਾਏ, ਮੈਂ ਤਾਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ।
ਆਹੋ। ਚਲੋ ਕੋਈ ਨਹੀਂ, ਮੰਮੀ ਨਾਲ ਨਾ ਉਹ ਗੱਲਾਂ ਹੋਰ ਹੀ ਕਰਦੀ ਹੈ, ਤੈਨੂੰ ਵਿਆਹ ਤੇ ਨਹੀਂ ਸੀ ਬੁਲਾਇਆ ਹੈਗਾ।
ਚਲ ਠੀਕ ਹੈ, ਤੂੰ ਠੀਕ ਹੈ ਨਾ?
ਆਹੋ।
ਉਹ ਤੇਰੀ ਸਿਰ ਪੀੜ ਤਾਂ ਹੋਈ ਹੋਣੀ ਵਿੱਚੋਂ ਇੱਕ ਅੱਧੀ ਵਾਰੀ।
ਹਾਂ ਹਾਂ, ਮੈਂ ਠੀਕ ਆ। ਸਿਰ ਪੀੜ?
ਹਾਂ, ਜਿਹੜੀ ਤੈਨੂੰ ਘਬਰਾਹਟ ਪੈਂਦੀ ਹੁੰਦੀ। ਮੇਰੀ ਗੱਲ ਸੁਣ, ਤੇਰੀ ਮੱਤ ਵੱਜ ਗਈ ਕਿਸੇ ਦੇ ਵਿੱਚ ਕੀ ਕਵਾਂ। ਆ ਦਵਾਈ ਦਾ ਸਿਆਪਾ ਕਰਤਾ ਹੀ ਹੈ। ਇਹ ਦਵਾਈ ਦਾ ਨਹੀਂ ਤੈਨੂੰ ਪਤਾ ਖਾਣੀ। ਤੂੰ ਸਿਮਰਤ,
ਹਾਂਜੀ, ਕੀ ਹੋਇਆ? ਤੁਸੀਂ ਕਿਹਦੇ ਲਾਗੇ ਖੜੇ ਨੀਚੇ ਗੱਲਾਂ ਕਰਨ ਦੇ ਪਏ, ਬਾਅਦ ਚੋਂ ਆਏ ਨੀ ਉੱਪਰ।
ਉਹ ਮੈਂ ਤੈਨੂੰ ਕਿਹਾ ਨਾ ਮੇਰੇ ਜਾਣਨ ਵਾਲੇ ਆ ਦਵਾਈ ਉਹ ਮੈਨੂੰ ਦੇਣ ਆਉਂਦੇ ਹੁੰਦੇ ਸੀ, ਉਹ ਮੈਨੂੰ ਦੇਤੀ। ਆ ਮੇਰੀ ਵੱਖੀ 'ਚ ਬੜੀ ਪੀੜ ਹੁੰਦੀ ਰਹਿੰਦੀ ਹੈ, ਤੇ ਉਹ ਮੈਨੂੰ ਫੜਾਈ ਉਹਨਾਂ ਨੇ, ਉਹੀ ਹੈ ਤਾਂ ਕਰਕੇ।
ਤੇ ਦੀਦੀ ਨੂੰ ਕੀ ਸਮਝਾਉਣ ਦੇ ਦਵਾਈ ਦਾ?
ਮੈਂ ਵਿਖਾਨੀ ਵੀ ਸੀ, ਮੈਂ ਕਿਹਾ ਇਹ ਦਵਾਈ ਮੈਂ ਖਾਣੀ ਹੈ, ਮੈਨੂੰ ਇੱਥੋਂ ਹੀ ਮਿਲਦੀ ਹੈ, ਤੇ ਮੈਨੂੰ ਪਤਾ ਨਹੀਂ ਸੀ ਮੇਰੀ ਧੀ ਦੇ ਸਹੁਰੇ ਵੀ ਇੱਥੇ ਹੋਣੇ ਸੀ। ਚੱਲ ਚਲਾ ਚਲੀਏ ਉੱਪਰ ਚਲੀਏ, ਚਲਾ ਚਲਾ।